ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਤੇ ਇਸ ਵਾਰ ਇਹ ਹੈ ਵੀ ਬਸੰਤ ਪੰਚਮੀ ਦਾ ਦਿਨ ਹੈ ਜਿਹੜਾ 2 ਫਰਵਰੀ 2025 ਨੂੰ ਆ ਰਿਹਾ ਹੈ। ਬਸੰਤ ਪੰਚਮੀ ਦਾ ਦਿਨ ਬਾਲਾਜੀ ਮੰਦਿਰ ਲਈ ਬਹੁਤ ਹੀ ਖਾਸ ਹੈ। ਇਸ ਦਿਨ ਇੱਥੇ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਹੋਈ ਸੀ, ਪ੍ਰਾਣ ਪ੍ਰਤਿਸ਼ਠਾ ਹੋਈ ਸੀ ਤੇ ਇਹ ਦਿਨ ਸਾਰੇ ਹੀ ਨਿਹਾਲ ਸਿੰਘ ਵਾਲਾ ਲਈ, ਬਾਲਾਜੀ ਭਗਤਾਂ ਲਈ, ਸ਼ਾਮ ਭਗਤਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੈ। ਤੇ ਇਸ ਵਾਰ ਇਸ ਪ੍ਰੋਗਰਾਮ ਦਾ ਨਾਮ ਹੈ ਬਸੰਤ 2025। ਹਰ ਸਾਲ ਇਹਦਾ ਨਾਮ ਬਸੰਤ ਹੋਊਗਾ, 2025, 2026, 2027। ਇਸੇ ਤਰ੍ਹਾਂ ਇਹ ਪ੍ਰੋਗਰਾਮ ਹਰ ਬਸੰਤ ਪੰਚਮੀ ਦੇ ਦਿਨ ਹੀ ਮਨਾਇਆ ਜਾਊਗਾ। ਇਸ ਦਿਨ ਵੀ ਇਸ ਵਾਰ, ਇਸ ਸਾਲ ਵੀ ਇਹ ਪ੍ਰੋਗਰਾਮ ਬਹੁਤ ਹੀ ਧੂਮ-ਧਾਮ ਨਾਲ ਬਾਲਾਜੀ ਮੰਦਿਰ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਦਿਨ ਐਤਵਾਰ 2 ਫਰਵਰੀ ਨੂੰ ਮਨਾਇਆ ਜਾਊਗਾ। ਤੇ ਇਸ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਾਡਾ ਕਾਰਡ ਰਿਲੀਜ਼ ਕਰਨ ਦਾ ਉਹ ਦਿਨ ਹੈ ਅੱਜ। ਅੱਜ ਸਾਰੇ ਹੀ ਬਾਲਾਜੀ ਪਰਿਵਾਰ ਦੇ ਲੋਕ ਆਏ ਹੈ, ਯੂਥ ਬਾਲਾਜੀ ਪਰਿਵਾਰ ਦੇ ਲੋਕ ਆਏ ਹੈ, ਹੋਰ ਵੀ ਮੰਡੀ ਨਿਵਾਸੀ ਆਏ ਹੈ ਤੇ ਸਾਰੇ ਅੱਜ ਅਸੀਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਤੁਹਾਡੀ ਹਾਜ਼ਰੀ ਦੇ ਵਿੱਚ ਜਿਹੜਾ ਕਾਰਡ ਹੈ, ਉਹ ਇਨਵੀਟੇਸ਼ਨ ਕਾਰਡ ਹੈ, ਨਿਮੰਤਰਣ ਪੱਤਰ ਹੈ ਇਸ ਪ੍ਰੋਗਰਾਮ ਦਾ, ਉਹ ਰਿਲੀਜ਼ ਕਰਾਂਗੇ।
2 ਫਰਵਰੀ ਨੂੰ ਕੀ ਪ੍ਰੋਗਰਾਮ ਹੋਣ ਜਾ ਰਿਹਾ ਜੀ?
ਹਾਂਜੀ, 2 ਫਰਵਰੀ ਨੂੰ ਜਿਸ ਤਰ੍ਹਾਂ ਤੁਸੀਂ ਕਾਰਡ ਦੇ ਉੱਪਰ ਦੇਖ ਰਹੇ ਹੋ, ਬਸੰਤ 2025 ਤੇ ਇਸ ਦਿਨ ਬਾਲਾ ਜੀ ਦਾ, ਸ਼ਾਮ ਬਾਬਾ ਜੀ ਦਾ, ਭੋਲੇ ਸ਼ੰਕਰ ਜੀ ਦੀ ਬਹੁਤ ਹੀ ਵਧੀਆ ਪੂਜਾ ਹੋਊਗੀ, ਮਹਾ ਇਸ਼ਨਾਨ ਹੋਊਗਾ ਸਾਰੇ ਭਗਵਾਨ ਦਾ, ਜੋ ਵੀ ਮੰਦਿਰ ਦੇ ਵਿੱਚ ਸਥਾਪਿਤ ਮੂਰਤੀਆਂ ਨੇ। ਤੇ ਇਸ ਦਿਨ ਜਿਹੜਾ ਪੂਜਾ ਦਾ ਸਮਾਂ ਹੈ, ਉਹ ਤਾਂ ਲਗਭਗ 8 ਤੋਂ 9 ਵਜੇ ਤੱਕ ਦਾ ਹੈ। ਉਸ ਤੋਂ ਬਾਅਦ 1 ਵਜੇ, ਲਗਭਗ 1 ਵਜੇ ਮੰਦਿਰ ਤੋਂ ਲੈ ਕੇ ਸਾਰੇ ਨਗਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਊਗੀ। ਤੇ ਮੈਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਸਾਰੇ ਜਾਣੇ ਇਸ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਜ਼ਰੂਰ ਪਹੁੰਚਣ, ਤਾਂ ਜੋ ਸ਼ੋਭਾ ਯਾਤਰਾ ਧੂਮ-ਧਾਮ ਨਾਲ ਸਾਰੀ ਮੰਡੀ ਦੇ ਵਿੱਚ ਕੱਢੀ ਜਾ ਸਕੇ। ਤੇ ਇਸ ਦਿਨ ਰਾਤ ਨੂੰ 8 ਵਜੇ ਤੋਂ ਲੈ ਕੇ ਲਗਭਗ ਪ੍ਰਭੂ ਇੱਛਾ ਤੱਕ, 1 ਵਜੇ ਤੱਕ ਜਾਂ ਜੋ ਵੀ ਰੱਬ ਨੇ ਚਾਹਿਆ, ਭਗਵਾਨ ਨੇ ਚਾਹਿਆ, ਉਦੋਂ ਤੱਕ ਪ੍ਰੋਗਰਾਮ ਹੋਊਗਾ। ਪ੍ਰੋਗਰਾਮ ਦੇ ਵਿੱਚ ਪੁਲਕਿਤ ਮਿੱਤਲ ਜੀ, ਜੋ ਕਿ ਨਿਹਾਲ ਸਿੰਘ ਵਾਲਾ ਤੋਂ ਹੀ ਨੇ, ਹਰ ਮੰਗਲਵਾਰ ਨੂੰ ਵੀ ਇੱਥੇ ਕੀਰਤਨ ਕਰਦੇ ਨੇ, ਤੇ ਵਿਸ਼ਾਲ ਗੋਇਲ ਧੂਰੀ, ਬਹੁਤ ਹੀ ਮਧੁਰ ਆਵਾਜ਼ ਦੇ ਮਾਲਿਕ, ਉਹ ਵੀ ਸ਼ਾਮ ਬਾਬਾ ਦਾ ਗੁਣਗਾਨ ਕਰਨਗੇ। ਤੇ ਯਦੂਵੰਸ਼ੀ ਬ੍ਰਦਰਜ਼, ਜੋ ਕਿ ਕੱਦ ਦੇ ਛੋਟੇ ਨੇ, ਬਾਲ ਨੇ ਔਰ ਬਹੁਤ ਹੀ ਵਧੀਆ ਰੌਣਕ ਲਗਾਉਂਦੇ ਨੇ। ਤੇ ਸਾਰੇ ਹੀ ਮੰਡੀ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਹੀ ਇਸ ਪ੍ਰੋਗਰਾਮ ਦੇ ਉੱਪਰ, ਸ਼ੋਭਾ ਯਾਤਰਾ ਦੇ ਉੱਪਰ ਜ਼ਰੂਰ ਪਹੁੰਚਣ।
ਪਹਿਲਾਂ ਤਾਂ ਜੀ ਜੈ ਸ਼੍ਰੀ ਬਾਲਾ ਜੀ। ਵੈਸੇ ਤਾਂ ਸਾਰਾ ਕੁਝ ਹੈਪੀ ਵੀਰੇ ਨੇ ਦੱਸ ਹੀ ਦਿੱਤਾ। ਮੈਂ ਇੱਕ ਬੇਨਤੀ ਕਰਨਾ ਚਾਹੂੰਗਾ। ਵੈਸੇ ਤਾਂ ਸਾਨੂੰ ਬਹੁਤ ਸਹਿਯੋਗ ਆ ਮੰਡੀ ਵਾਸੀਆਂ ਦਾ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਮੰਡੀ ਵਾਸੀ ਦੇ ਇਕੱਲੇ ਇਕੱਲੇ ਬੰਦੇ ਨੂੰ ਜਿਹੜਾ ਸੱਦਾ ਪੱਤਰ ਨਿਮੰਤਰਣ ਪਹੁੰਚੂਗਾ, ਪਰ ਫੇਰ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਜੇ ਕਿਸੇ ਕੋਲ ਨਹੀਂ ਪਹੁੰਚਦਾ, ਉਹਨਾਂ ਨੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਸਾਡਾ ਗਾ ਸੱਦਾ ਪੱਤਰ ਕਬੂਲ ਕਰਨਾ। ਮੈਂ ਇਹੀ ਕਹਿੰਦਾ ਹੋਇਆ ਵੀ ਸਭ ਨੇ ਹੁੰਮ ਹੁਮਾ ਕੇ ਪਹੁੰਚਣਾ। ਜੇ ਮੈਂ ਸਹਿਯੋਗ ਦੀ ਗੱਲ ਕਰਾਂ, ਸਾਨੂੰ ਕਦੇ ਸਹਿਯੋਗ ਦੀ ਕਮੀ ਨਹੀਂ ਪਈ।
ਚਾਹੇ ਉਹ ਯੂਥ ਬਾਲਾਜੀ ਪਰਿਵਾਰ ਹੈ, ਮੰਡੀ ਨਿਵਾਸੀ ਹੈ, ਚਾਹੇ ਉਹ ਲੇਡੀਜ਼ ਹੈ, ਸਭ ਬਿਨਾਂ ਸਾਡੇ ਸੱਦੇ ਪੱਤਰ ਤੋਂ ਬਿਨਾਂ ਪਹਿਲਾਂ ਹੀ ਉਹ ਪਹੁੰਚ ਚੁੱਕੇ ਹੁੰਦੇ ਆ। ਹਾਂਜੀ ਵੀਰ ਜੀ, ਦੱਸੋ ਵੀ ਕੀ ਕੰਮ ਵੀ। ਜਿਵੇਂ ਅੱਜ ਅਸੀਂ ਥੋੜੀ ਜਿਹੀ ਵੈਸੇ ਸ਼ੁਰੂਆਤ ਕੀਤੀ ਸੀ, ਜਿਹੜੀ ਲੀਗਲੀ ਸ਼ੁਰੂਆਤ ਹੈ ਉਹ ਜਿਹੜਾ ਕਾਰਡ ਹੁਣ ਰਿਲੀਜ਼ ਕੀਤਾ, ਪਰ ਜਿਵੇਂ ਜਿਵੇਂ ਅਸੀਂ ਗਏ, ਲੋਕਾਂ ਦੇ ਘਰਾਂ ਵਿੱਚ ਗਏ, ਲੋਕਾਂ ਦੇ ਵਿੱਚ ਇੰਨਾ ਕੁ ਜਨੂਨ ਸੀਗਾ, ਅਸੀਂ ਉਹਨਾਂ ਨੂੰ ਕਾਰਡ ਦੇਣ ਜਾਂਦੇ ਸੀ, ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਸੀ ਵੀ ਉਹ ਸਾਨੂੰ ਉਹਨਾਂ ਦਾ ਇਹ ਜਵਾਬ ਮਿਲਦਾ ਸੀ, ਯਾਰ ਅਸੀਂ ਤਾਂ ਬਹੁਤ ਟਾਈਮ ਦੀ ਵੇਟ ਕਰ ਰਹੇ ਹਾਂ। ਕਈ ਘਰ ਤਾਂ ਅਜਿਹੇ ਸੀ ਜਿਨ੍ਹਾਂ ਦੇ ਪਰਸਨਲ ਫੰਕਸ਼ਨ ਸੀ, ਪਰ ਉਹਨਾਂ ਦਾ ਜਵਾਬ ਇਹ ਸੀ ਕਿ ਅਸੀਂ ਤਾਂ ਉਹਨਾਂ ਦੇ ਜਿਹੜੇ ਸਾਡੇ ਫੰਕਸ਼ਨ ਆ, ਅਸੀਂ ਪਹਿਲਾਂ ਹੀ ਹਾਜ਼ਰੀ ਲਾ ਕੇ ਅਸੀਂ ਤਾਂ ਬਾਲਾਜੀ ਦੀ ਨਗਰੀ ਦੇ ਵਿੱਚ ਇੰਜੋਏ ਕਰਨਾ, ਜਿਹੜੀ ਪ੍ਰਭੂ ਇੱਛਾ ਤੱਕ ਜਾਗਰਣ ਹੋਣਾ ਸੀ ਉੱਥੇ ਹੀ ਇੰਜੋਏ ਕਰਨਾ। ਇਹੀ ਦੇਖਦੇ ਹੋਏ ਮਤਲਬ ਸਾਨੂੰ ਇੰਨਾ ਕੁ ਜਨੂਨ ਦੇਖਣ ਨੂੰ ਮਿਲਿਆ, ਬਹੁਤ ਜਾਣੀ ਕਿ ਮਨ ਖੁਸ਼ ਹੋਇਆ। ਇਹ ਜਾਣੀ ਕਿ ਇਹ ਕਿਸੇ ਕਰਕੇ ਨਹੀਂ, ਇਹ ਤਾਂ ਜਦੋਂ ਕਹਿ ਲਓ ਵੀ ਬਾਲਾਜੀ ਦੀ ਕਿਰਪਾ ਹੁੰਦੀ ਆ ਉਦੋਂ ਹੀ ਇਹ ਸਭ ਹੁੰਦਾ। ਕਦੇ ਜਦੋਂ ਮੂਰਤੀ ਸਥਾਪਨਾ ਤੋਂ ਪਹਿਲਾਂ ਇਹ ਵੀ ਦੇਖਦੇ ਸੀ, ਇਹ ਵਿਉਂਤਬੰਦੀ ਜਿਵੇਂ ਆਪਾਂ ਕਹਿ ਲਈਏ ਕਿਵੇਂ ਬਣੀ ਸੀ, ਦੋ ਚਾਰ ਬੰਦੇ ਆਉਂਦੇ ਸੀ ਕੀਰਤਨ ਕਰਨ, ਕੀਰਤਨ ਕਰਕੇ ਚਲੇ ਜਾਂਦੇ ਸੀ। ਤਾਲੀ ਸੰਕੀਰਤਨ ਦੇ ਰੂਪ ਵਿੱਚ ਸ਼ੁਰੂ ਹੋਇਆ ਸੀ, ਹੌਲੀ ਹੌਲੀ ਸਮੇਂ ਦੇ ਨਾਲ ਨਾਲ ਬਾਲਾਜੀ ਦੀ ਇੰਨੀ ਕਿਰਪਾ ਹੁੰਦੀ ਗਈ, ਇਕੱਠ ਵੱਧਦਾ ਗਿਆ। ਹੁਣ ਤੁਸੀਂ ਦੇਖਦੇ ਹੋ ਲਗਭਗ ਹਰੇਕ ਮੰਗਲਵਾਰ ਲੰਗਰ ਦੀ ਵਿਵਸਥਾ ਹੁੰਦੀ ਹੈ। ਜੇ ਮੈਂ ਹਰੇਕ ਮੰਗਲਵਾਰ ਨਾ ਕਹਾਂ, ਮਹੀਨੇ 'ਚ 3 ਮੰਗਲਵਾਰ ਤਾਂ ਲੰਗਰ ਦੀ ਵਿਵਸਥਾ ਹੁੰਦੀ ਆ ਤੇ ਲੋਕ ਦੂਰੋਂ ਦੂਰੋਂ ਵੀ ਆਉਂਦੇ ਆ ਵੀ ਇਸ ਮੰਦਿਰ ਦੇ ਵਿੱਚ ਇੰਨੀ ਸ਼ਕਤੀ ਆ ਵੀ ਸਾਨੂੰ ਸਿਰਫ ਇੱਕ ਨਾਰਮਲ ਅਰਜ਼ ਕਰਕੇ ਹੀ ਸਾਡੇ ਜਿਹੜੇ ਕੰਮ ਬਣ ਜਾਂਦੇ ਆ। ਤੁਸੀਂ ਅਰਜ਼ ਤਾਂ ਛੱਡੋ, ਮੰਦਿਰ ਦੀਆਂ ਪੌੜੀਆਂ ਚੜ੍ਹ ਕੇ ਹੀ ਸਾਡੇ ਕੰਮ ਬਣ ਜਾਂਦੇ ਆ। ਇਹੀ ਮੈਂ ਕਹਿੰਦਾ ਹੋਇਆ ਇੱਕ ਵਾਰੀ ਸਭ ਨੂੰ ਬੇਨਤੀ ਕਰੂੰਗਾ, ਸਭ ਨੇ ਹੁੰਮ ਹੁਮਾ ਕੇ ਪਹੁੰਚਣਾ। ਜੈ ਸ਼੍ਰੀ ਬਾਲਾਜੀ।
ਜੈਕਾਰਾ ਵੀਰ ਬਜਰੰਗੀ,
ਜੈ ਮਹਾਦੇਵ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਰਾਮ। ਤੇ ਇੱਕ JVS time ਦਾ ਸਭ ਤੋਂ ਪਹਿਲਾਂ ਤਾਂ ਬਹੁਤ ਧੰਨਵਾਦ, ਜੋ ਕਿ ਸਾਡੇ ਹਰੇਕ ਪ੍ਰੋਗਰਾਮ ਦੇ ਵਿੱਚ ਆ ਕੇ ਕਵਰੇਜ ਕਰਦੇ ਆ। ਤੇ ਦੂਸਰਾ ਜੀ, ਇੱਕ ਹੈਪੀ ਵੀਰ ਨੇ ਛੋਟਾ ਜਿਹਾ ਪੁਆਇੰਟ ਇੱਕ ਮੈਂਸ਼ਨ ਕਰਨਾ ਭੁੱਲ ਗਏ ਸੀ, ਉਹ ਮੈਂ ਐਡ ਕਰਨਾ ਚਾਹੂੰਗਾ ਕਿ ਜੀ ਜਿਹੜੀ ਸ਼ੋਭਾ ਯਾਤਰਾ 2 ਫ਼ਰਵਰੀ 2025 ਦਿਨ ਐਤਵਾਰ ਨੂੰ ਕੱਢੀ ਜਾ ਰਹੀ ਹੈ, ਉਸ ਦੇ ਵਿੱਚ ਇੱਕ ਪਾਵਨ ਜੋਤੀ ਸ਼੍ਰੀ ਸਾਲਾਸਰ ਧਾਮ ਰਾਜਸਥਾਨ, ਜਿਸ ਦੇ ਬੇਸਿਸ ਤੇ ਜਿਹੜੇ ਸਾਡੇ ਮੇਨ ਮੰਦਿਰ ਵੀ ਸਾਲਾਸਰ ਬਾਲਾਜੀ ਦਾ ਹੀ ਬਣਾਇਆ ਗਿਆ, ਤੇ ਉਸ ਪਾਵਨ ਧਾਮ ਤੋਂ ਪਵਿੱਤਰ ਜੋਤੀ ਆ ਰਹੀ ਹੈ ਤੇ ਉਸ ਉਪਰੰਤ ਸਾਰੇ ਹੀ ਨਗਰ ਦੇ ਵਿੱਚ ਬੜੇ ਹੀ ਉਤਸ਼ਾਹ ਨਾਲ ਯਾਤਰਾ ਕੱਢੀ ਜਾਏਗੀ। ਤੇ ਮੈਂ ਇਸ ਵੀਡੀਓ ਦੇ ਰਾਹੀਂ ਸਾਰੀ ਮੰਡੀ ਨਿਵਾਸੀਆਂ ਨੂੰ ਅਪੀਲ ਕਰਨਾ ਚਾਹਾਂਗੇ, ਰਿਕੁਐਸਟ ਕਰਨਾ ਚਾਹਾਂਗੇ ਤਾਂ ਕਿ ਤੁਸੀਂ 2 ਫ਼ਰਵਰੀ 2025 ਨੂੰ ਸ਼ੋਭਾ ਯਾਤਰਾ ਦੇ ਵਿੱਚ ਵੀ ਭਾਗ ਲਵੋ ਤੇ ਸ਼ਾਮ ਨੂੰ ਬਹੁਤ ਹੀ ਉਤਸ਼ਾਹ ਨਾਲ ਸੰਕੀਰਤਨ ਹੋਵੇਗਾ, ਤਾਂ ਇਸ ਦਾ ਭਾਗ ਜ਼ਰੂਰ ਬਣੋ ਜੀ। ਜੈ ਸ਼੍ਰੀ ਬਾਲਾਜੀ।
ਸਾਰਿਆਂ ਨੂੰ ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਪਹਿਲਾਂ ਤਾਂ ਸਾਲਾਸਰ ਤੋਂ ਪਾਵਨ ਜੋਤ ਆ ਰਹੀ ਆ 2 ਫਰਵਰੀ ਨੂੰ ਜਾਗਰਣ ਵਿੱਚ। ਸਾਰੀ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਸ਼ੋਭਾ ਯਾਤਰਾ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਵਾ ਤੇ ਸਾਰਿਆਂ ਨੇ ਜਾਗਰਣ ਵਿੱਚ ਵੀ ਸਾਰਿਆਂ ਨੇ ਪਰਿਵਾਰ ਸਮੇਤ ਪਹੁੰਚਣਾ ਵਾ।
जय श्री बालाजी, जय श्री श्याम देवाय नमः। ओम गुरुर्ब्रह्मा गुरुर्विष्णु गुरुर्देवो महेश्वरा गुरुर्साक्षात् परं ब्रह्म तस्मै श्री गुरुवे नमः। पहले तो मैं सभी बालाजी सरकार के भक्तों को प्रणाम करता हूँ। ये 2 फरवरी बसंत पंचमी के दिन यहाँ बालाजी सरकार निहाल सिंह वाला में बड़ा भव्य प्रोग्राम बनाया जा रहा है। 2 फरवरी बसंत पंचमी का दिन एक महासर्वसिद्धि योग और एक महापर्व मानने वाला दिन होता है। इस मंगल दिन बालाजी सरकार के दरबार में बड़ी उत्सव से रात भर का जागरण, लंगर प्रसाद, भोग प्रसाद सभी के लिए बड़ी उचित व्यवस्था की गई हुई है। सभी मेरी माता, मेरे बहन भाई बंधु सभी को बालाजी सरकार में आके सबको निमंत्रण स्वीकार करें और सब विधि विधान से आके बालाजी मंदिर की शोभा बढ़ाएं। बालाजी मंदिर का बहुत भव्य प्रोग्राम होता है। मंगलवार को सारे भक्तों का भीड़ भाड़ बहुत बहुत उमड़ता है। अच्छी सुख शांति प्रदान होती है। बालाजी की बहुत प्राचीन सालासर से यहाँ अखंड ज्योत जली हुई है, इसलिए सभी माता बहन यहाँ मंदिर में आके सभी अपनी बालाजी के सरकार में हाजिरी प्रदान करें।